ਸਤਿ ਸ਼੍ਰੀ ਅਕਾਲ, ਸਾਡੇ lifeline kabbadi ਦੇ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਕਿ ਮੈਂ ਕਾਫੀ ਦਿਨਾਂ ਬਾਅਦ ਹੀ ਆਇਆ ਗਰਾਊਂਡ ਦੇ ਵਿੱਚ ਤੇ ਪਲੇਅਰ ਵੀ ਘੱਟ ਆਉਂਦੇ ਸੀ। ਅੱਜ ਜਿੰਨੇ ਕੁ ਆਏ ਆ ਤੇ ਇਹਨਾਂ ਦੀਆਂ ਆਪਾਂ ਲੱਗੇ ਆ ਲਵਾਉਣ ਸਪ੍ਰਿੰਟਾਂ ਤੇ ਗਰਾਊਂਡ ਦੇ ਚੱਕਰ ਜਦੋਂ ਇਹ ਵਾਰਮ ਅਪ ਹੋ ਗਏ, ਇਹਨਾਂ ਦਾ ਸਟਾਰਟ ਕਰ ਦੇਣਾ ਆਪਾਂ। ਆਜੋ ਤੁਹਾਨੂੰ ਵਿਖਾਉਣੇ ਆ। ਨਾਲੇ ਆਪਾਂ ਬਲੌਗ ਨਾ ਛੋਟੇ ਹੀ ਲੈ ਕੇ ਆਇਆ ਕਰਨੇ ਹੁਣ, ਛੇ ਕੁ ਮਿੰਟ ਦਾ ਹੀ, ਛੇ ਸੱਤ ਕੁ ਮਿੰਟ ਦਾ ਹੀ, ਉਹਦੇ ਤੁਹਾਨੂੰ ਵਿਖਾਇਆ ਕਰਾਂਗੇ ਹਾਰਡ ਵਰਕ ਪੂਰਾ। ਸ਼ਾਬਾ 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 ਪੁੱਤ, ਸ਼ਾਬਾ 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 ਸ਼ਾਬਾ। Slow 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 slow. ਤੇਜ਼ ਏ। ਸ਼ਾਬਾ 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 ਸ਼ਾਬਾ, ਖਿੱਚ ਕੇ ਖਿੱਚ ਕੇ ਖਿੱਚ ਕੇ। ਜੋਬਨਾ, ਕੀ ਗੱਲ ਆ?
ਠੀਕ ਹੈ।
ਚੱਲ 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 ਚੱਲ, ਕੋਈ ਨਹੀਂ, ਇੱਕ ਵਾਰ ਪਸੀਨਾ ਆਉਂਦੇ ਖੁੱਲ ਜਾਣਾ ਤੂੰ। ਸ਼ਾਬਾ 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 ਸ਼ਾਬਾ, ਤਗੜੇ ਪੁੱਤ, ਤਗੜੇ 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 ਜੇ। ਕਾਂਗੇ ਵਾਲਾ ਆਉਂਦਾ ਬਈ ਸਾਰਿਆਂ ਤੋਂ ਅੱਗੇ ਉੱਡਦਾ, ਕੱਦ ਦੇ ਹਿਸਾਬ ਨਾਲ ਸਟੈਪ ਹੀ ਬਹੁਤ ਵੱਡਾ ਬੰਦੇ ਦਾ। ਸ਼ਾਬਾ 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 ਸ਼ਾਬਾ, ਆਜੋ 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 ਆਜੋ। ਸ਼ਾਬਾ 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 ਸ਼ਾਬਾ, ਤੇਜ਼ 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 ਤੇਜ਼, ਖਿੱਚ ਕੇ ਪੁੱਤ, ਖਿੱਚ ਕੇ ਖਿੱਚ ਕੇ, ਤਗੜੇ ਜੇ, ਸਪੀਡ ਰੱਖੋ, Speed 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 speed. ਹੱਥ ਬਦਲ ਦਿਓ, ਹੱਥ ਹੱਥ ਹੱਥ, ਉਧਰ ਬਦਲਣਾ, ਉਧਰ ਬਦਲਣਾ। ਸ਼ਾਬਾ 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 ਸ਼ਾਬਾ, ਤਗੜੇ ਜੇ, ਸ਼ਾਬਾ ਓਏ, ਤੇਜ਼ ਤੇਜ਼ ਮਾਮਾ, ਪੰਜ ਸੈਕਿੰਡ ਰਹਿ ਗਏ। ਸਟਾਪ। ਇੱਧਰ ਵੀ ਸਟਾਰਟ। ਸ਼ਾਬਾ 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 ਸ਼ਾਬਾ, ਤੇਜ਼ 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 ਤੇਜ਼। ਸ਼ਾਬਾ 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 ਸ਼ਾਬਾ। ਤੇਜ਼ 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 ਤੇਜ਼, ਸ਼ਾਬਾਸ਼, ਤੇਜ਼। ਸਲੋ ਗਏ ਅਜੇ ਤੀਹ ਸੈਕਿੰਡ ਹੋਏ ਨਹੀਂ ਆ। ਡਾਊਨ।
ਤੇ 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 ਸ਼ਾਵਾ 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 ਸ਼ਾਵਾ, ਤਗੜੇ ਜੇ, ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ, ਪੈਰ ਖਿਲਾਰਨਾ। ਸ਼ਾਵਾ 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 ਸ਼ਾਵਾ, ਜੋਬਣਾ ਜੋਬਣਾ, ਸਪੀਡ ਮਰ ਗਈ ਤੇਰੀ। ਅਜੇ ਵੇਖ ਲਓ ਸਤਾਰਾਂ ਸੈਕਿੰਡ ਹੋਏ ਆ, ਸਪੀਡ ਨਹੀਂ ਜਾਗੀ। ਫਰਕ ਪੈ ਗਿਆ, ਵੇਖ ਲਓ ਕਿੱਥੇ ਕਿੱਥੇ ਜਾਣ ਲੱਗੇ ਜੇ, ਇੱਕ ਦੂਜੇ ਨੂੰ ਛੱਡ ਕੇ ਭੱਜਣ ਲੱਗੇ, ਬਰਾਬਰ ਆਓ ਨਾ। ਸਟਾਪ। ਹਾਂ ਹਾਂ, ਬੈਕ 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 ਬੈਕ, ਤੇਜ਼ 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 ਤੇਜ਼, ਜਿੰਨਾ ਅੱਗੇ ਜਾਣਾ ਓਨਾ ਤੇਜ਼ ਆਉਣਾ, ਓਨੀ ਸਪੀਡ ਨਾ। ਖਿੱਚ ਕੇ ਖਿੱਚ ਕੇ ਖਿੱਚ ਕੇ, ਕਾਂਗੇ ਵਾਲਿਆ ਤੇਰੀ ਸਪੀਡ ਨਹੀਂ ਹੈਗੀ ਮਿੱਤਰਾ। ਖਿੱਚ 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 ਖਿੱਚ, ਤੇਜ਼ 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 ਤੇਜ਼, ਸ਼ਾਵਾ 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 ਸ਼ਾਵਾ, ਤੇਜ਼ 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 ਤੇਜ਼, ਛੇ ਸੈਕਿੰਡ ਰਹਿ ਗਏ ਓਏ। ਸਟਾਪ। ਸ਼ਾਵਾ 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 ਸ਼ਾਵਾ, ਤੇਜ਼ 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 ਯਾਰ, ਸਪੀਡ ਨਾ ਮਰਨ ਦਿਓ ਯਾਰ। ਕਿੰਨੇ ਤੀਹ ਸੈਕਿੰਡ ਕਿਤੇ ਕਿੰਨੇ ਗਿਆ, ਸਪੀਡ ਰੱਖੋ ਫੁੱਲ। ਇਸੇ ਕਰਕੇ ਟਾਈਮ ਨਾਲ ਚੱਲਣ ਦੀਆਂ ਅੱਜ। ਸਟਾਪ। ਹਾਂ ਤੂੰ ਜਾਫੀ ਮਾਮਾ, ਖੋਲ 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 ਖੋਲ, ਹੋਰ ਹੋਰ ਆਪ ਫੁੱਟ ਵਰਕ ਪੰਜਾਂ ਦੇ, ਹਾਂ ਪੱਬਾਂ ਦੇ। ਸ਼ਾਵਾ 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 ਸ਼ਾਵਾ, ਤਗੜਾ ਹੀ ਤਗੜਾ ਹੀ ਤਗੜਾ ਹੀ ਤਗੜਾ ਹੀ, ਚੱਲ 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 ਚੱਲ, ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ, ਤੇ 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 ਤੀਹ ਸੈਕਿੰਡ ਕਿਤੇ ਕਿੰਨੇ ਕੁ ਹੁੰਦੇ ਆ। ਤੇਜ਼ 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 ਤੇਜ਼, ਸਟਾਪ। ਕਾਂਗੇ ਵਾਲਾ ਜਾਨ ਛਡਾਉਂਦਾ ਵੀ ਇੱਥੇ ਸਟਾਪ ਹੀ ਕਹਿ ਰਹੇ ਉਸਤਾਦ। ਸ਼ਾਵਾ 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 ਸ਼ਾਵਾ, ਐਨ ਜਾਨ ਆਉਣ ਤੋਂ ਪੂਰੀ ਪੱਟਾਂ 'ਚ। ਕਾਂਗੇ ਵਾਲਾ ਬਾਹਾਂ ਖੋਲ ਕੇ ਰੱਖ, ਜਾਫੀ ਆ। ਹਾਂ ਉਹਦੇ ਰੇਡਰ ਆ ਤਿੰਨੇ ਹੀ। ਤੂੰ ਤੂੰ ਅੱਗੇ ਆਉਣਾ ਹੀ ਹੁਣ, ਮਗਰ ਨਹੀਂ ਜਾਣਾ, ਇੱਥੇ ਆਉਣਾ ਹੀ ਤੂੰ ਅਗਲੀ ਐਕਸਰਸਾਈਜ਼ 'ਚ। ਤੇਜ਼ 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 ਤੇਜ਼, ਉਹ ਟਾਈਮ। ਸਟਾਪ।
ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਤੇਜ਼ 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 ਤੇਜ਼। ਆ ਲਾਸਟ ਸੈੱਟ ਯਾਰ। ਸ਼ਾਬਾ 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 ਸ਼ਾਬਾ। ਓਏ ਸਲੋ ਹੋ ਗਏ ਜੇ, ਦਸ ਸੈਕਿੰਡ ਰਹਿ ਗਏ ਆ। ਤੇਜ਼ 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 ਤੇਜ਼। ਸਟਾਪ। ਸ਼ਾਬਾ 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 ਸ਼ਾਬਾ, ਤੇਜ਼, ਲਾਸਟ ਸੈੱਟ ਆ। ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ, ਤਗੜੇ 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 ਜੇ। ਸ਼ਾਬਾ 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 ਸ਼ਾਬਾ। ਓਏ ਤੇ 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 ਤੇਜ਼। ਸਟਾਪ।